ਇਹ ਬੇਥੁਰਾ ਇਹ ਆਪਣੇ ਪੰਜਾਬ ਦਾ ਇੱਕ ਬਹੁਤ ਵੱਡਾ ਇੱਕ ਐਸਟ ਹੈ ਇਹ ਆਪਾ ਯੂਥ ਜਿਹੜਾ ਜਾਂ ਜਿਹੜੀ ਜਵਾਨੀ ਹੈ ਇਹਨੂੰ ਆਪਾਂ ਬਿਲਕੁਲ ਜਿਹੜਾ ਉਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਹੀ ਆਗ ਵਾਲਾ ਸਦਾ ਫਿਚਰ ਹੈ ਸੋ ਇਹਦੀ ਗੱਲ ਕਹਿੰਦਾ ਹੋਇਆ ਅੱਜ ਜਿਹੜੀ ਇਹ ਜਦਾਂ ਦੱਸਿਆ ਕਿ ਕਲਿੱਕਤੀ ਰੂਪਰੇ ਵਿੱਚ ਹੋਇਆ ਸੋ ਉਹਦੇ ਬਤਾਉਂਦੇ ਜਿਹੜੇ 6 ਦਿਨਾਂ ਦੇ ਵਿੱਚ ਵਿੱਚ ਜਿਹੜਾ ਐਡੀ ਐ ਸਾਡੇ ਦੇ ਨਾਲ ਖੜੇ ਨੇ ਇਹ ਸਾਰਾ ਰੇਜ ਉਹਨਾਂ ਦਾ ਹੀ ਸੋਲ ਹੈ ਔਰ ਇਹ 6 ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਨਿਪਟਾਰਾ ਆਪਾਂ ਕਰ ਦੇਾਂਗੇ। ਇਹ ਗੱਲ ਨਾਲ ਦੇ ਨਾਲ ਇਹ ਵੀ ਹੈ ਜੋ ਇਹਨਾਂ ਨੇ ਦੱਸਿਆ ਸਾਰੇ ਹੀ ਜਿਹੜਾ ਆਪਾਂ ਇਸ ਦੇ ਵਿੱਚ ਕੋਈ ਵੀ ਕੋਈ ਰਿਟੇਨ ਹੋਇਆ ਜਾਂ ਕੋਈ ਉਹ ਹੋਇਆ ਉਹ ਸਾਰੇ ਜਾਂ ਤਾਂ ਰਿਹਾਉ ਚੁੱਕੇ ਆ ਜਾਂ ਛੱਡੇ ਜਾ ਚੁੱਕੇ ਆ ਜਾਂ ਹੁਣੇ ਹੀ ਮੈਂ ਆਪਣੇ ਐਸਐਸਪੀਸ ਨੂੰ ਕਹਿ ਦੋਤਾ ਉਹ ਇਹ ਆਉਣਗੇ ਫਿਰ ਵੀ ਜੇ ਕਿਸੇ ਦਾ ਕੋਈ ਕੋ ਲੱਗਦਾ ਹੋਵੇਗਾ ਤੇ ਇੱਥੇ ਐਸਐਸਪੀ ਨੇ ਡੀਆਈਜੀ ਨੇ ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਬਟ 100% 200% ਇਹ ਮੈਂ ਇਥੇ ਅਨਾਉਂਸ ਵੀ ਕਰ ਦਤਾ ਉਹ 100% ਹੋ ਜਾਏਗਾ ਇਸ ਤੋਂ ਇਲਾਵਾ ਕੁਝ ਇਹਨਾਂ ਨੇ ਦੱਸਿਆ ਸੀ ਕਿ ਕੋ ਮੋਬਾਈਲ ਜਾਂ ਕੋਈ ਚੀਜ਼ ਇਹੋ ਜਿਹੀ ਹੋਈਏ ਉਹਨੂੰ ਆਪਾਂ ਕੋਪਾਈ ਕਰਦੇ ਆਂਗੇ ਪਰ ਜਿਹੜਾ ਵਿਸ਼ਵਾਸ ਹੁੰਦਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਐਂਡ ਇਹਦੇ ਤੇ ਹੀ ਸਾਰੀ ਉਹ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ ਔਰ ਮੈਂ ਇੱਥੇ ਫਿਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹਨਾ ਕਿ ਖਾਸ ਕਰਕੇ ਆਪਣਾ ਜਿਹੜਾ ਯੂਥ ਹੈ ਉਹ ਸਾਡੇ ਬਹੁਤ ਨਜ਼ਦੀਕੀਆ ਮੈਂ ਤਾਂ ਇਹ ਪੁਲਿਸ ਐਜ਼ ਅ ਪੁਲਿਸ ਆਫਸਰ ਦੀ ਕਹਿੰਦਾ ਮੈਂ ਤਾਂ ਇਹ ਤੋਂ ਪਹਿਲਾਂ ਇੱਕ ਪ੍ਰੋਫੈਸਰ ਆ ਖਾਲਸਾ ਕੋਲੇ ਪੜ੍ਹਾਉਂਦਾ ਰਿਹਾ ਔਰ ਮੇਰੇ ਖਿਆਲ ਮੇਰੇ ਵਾਸਤੇ ਜਿਹੜਾ ਯੂਥ ਹੈ ਮੈਸਬੇ ਦਾ ਕਿਸੇ ਵੀ ਸਟੇਟ ਕਿਸੇ ਵੀ ਜਗਾ ਦਾ ਬਹੁਤ ਵੱਡਾ ਐਸਟਾ ਹੈ ਔਰ ਤੁਸੀਂ ਸਾਰੇ ਵੀ ਸਾਡੇ ਲਈ ਬਹੁਤ ਮਹੱਤਵਪੂਰਨ ਹੋ ਔਰ ਜੇ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਜਾਂ ਕੋਈ ਆਪਸ ਵਿੱਚ ਰਹਿ ਗਿਆ ਉਹ ਬਿਲਕੁਲ ਦਪਤਾਰਾ ਹੋ ਜਾਏਗਾ ਇਹਦੀ ਇਹ ਗੱਲ ਕਹਿੰਦਾ ਹੋ ਜਾਂਦਾ ਤੁਹਾਨੂੰ ਫਿਰ ਫਟੇ ਬੁਲਾਉਣਾ ਸਤਿ ਸ਼ਕਾਲ ਔਰ ਤੁਸੀਂ ਆਪਣਾ ਧਿਆਨ ਰੱਖੋ ਉਹਨਾਂ ਆਰਾਮ ਦੇ ਨਾਲ ਜਾਓ ਥੈਂਕ ਯੂ ਵੈਰੀ ਮਚ ਅੱਜ ਮਿਤੀ 3 2 24 ਨੂੰ ਸਰਦਾਰ ਰੁਪਾਲ ਸਿੰਘ ਵਾਸੀ ਕੋਰਦੂਨਾ ਜ਼ਿਲ੍ਹਾ ਬਰਨਾਲਾ ਇਹ ਭਾਨੇ ਦਾ ਚਾਚਾ ਜੀ ਨੇ ਇੱਕ ਦਰਖਾਸਤ ਆਪਾਂ ਉੱਤੇ ਦੇ ਦਿੱਤੀ ਸੀ ਕਿ ਵੀ ਸਾਡੇ ਦੇ ਝੂਠੇ ਭਾਈ ਮੁਕਾਦਮੇ ਦਰਜ ਕੀਤੇ ਗਏ ਆ ਉਹ ਰੱਦ ਕੀਤੇ ਜਾਣ ਉਹਦੇ ਆਧਾਰ ਦੇ ਉੱਤੇ ਅੱਜ ਜਿਹੜਾ ਫੈਸਲਾ ਹੋਇਆ ਹੈ ਇਹ ਫੈਸਲਾ ਇਹ ਹੋਇਆ ਹੈ ਵੀ ਭਾਈ ਸ਼ੇਹਦ ਨਾਲ ਦੇ ਵਿੱਚ ਵਿੱਚ ਭਾਨਾ ਸਿੰਘ ਸਿੱਧੂ ਨੂੰ ਛੱਡਿਆ ਜਾਊਗਾ ਤੌਹਤਾ ਨੌਜਵਾਨਾਂ ਨੇ ਮੈਨੂੰ ਸਵਾਲ ਸੀ ਕਿ ਭਾਈ ਅੱਜ ਕਿਉਂ ਨਹੀਂ ਹਾਂ ਤੌਹਤਾ ਜਵਾਬ ਦੇਣ ਲੱਗਿਆ ਉਹ ਚ ਛੇ ਦਾ ਮਦਈ ਹੁੰਦੀ ਪੁਲਿਸ ਤਾਂ ਨਾਲ ਦੀ ਨਾਲ ਇਹ ਕੈਨਸਲ ਕਰਕੇ ਤੇ ਅੱਜ ਹੀ ਛੱਡ ਦਿੰਦੇ ਮਦਈ ਇਹਨੇ ਪ੍ਰਾਈਵੇਟ ਬੰਦੇ ਜਿਹੜਾ ਕਹਿੰਦਾ ਕੋਈ ਚੈਨੀ ਕੋਈ ਆ ਬੇਸ਼ੱਕ ਖੜੇ ਪੁਲਸਰੀ ਕੀਤੇ ਸਰਕਾਰ ਨੇ ਕੀਤੇ ਆ ਮਦਈ ਹੈ ਜਿਹੜਾ ਕਹਿੰਦਾ 20000 ਰੁਪਏ ਤੋਂ ਫਰੋਤੀ ਲਈ ਹੈ ਉਹਨਾਂ ਵੱਲੋਂ ਕਾਨੂੰਨੀ ਪ੍ਰਕਿਰਿਆ 'ਚ ਲਿਆ ਕੇ ਪਰਤਾਲ ਕਰਕੇ ਉਹਨੂੰ ਇਹਨਾਂ ਨੇ ਆਪਾਂ ਤੋਂ 9 ਤਰੀਕ ਜੀ 9 ਤਰੀਕ ਤੱਕ ਦਾ ਸਮਾਂ ਮੰਗਿਆ ਵੀ ਹੈ ਜੀ 10 ਤਰੀਕ ਤੱਕ ਅੱਜ ਕੱਲੋਂ ਇਹ ਦੁਆਰਾ 10 ਤਰੀਕ ਤੱਕ ਦਾ ਸਮਾਂ ਮੰਗਿਆ ਵੀ 10 ਤਰੀਕ ਤੱਕ ਅਸੀਂ ਉਹਦੀ ਰਿਹਾਈ ਜਿਹੜੀ ਉਹ ਯਕੀਨੀ ਬਣਾ ਦੇਵਾਂਗੇ ਸਹਿਮਤ ਹਾਂ ਭਾਈ ਬੋਲੇ ਲਾ ਇਲਾਹਾ ਬੱਟੇ ਨੂੰ ਮੈਂ ਸੜਾ ਵੀ ਜਾ ਪੱਜ ਗਿਆ ਉਹ ਬਾਈ ਆ ਥੱਲੇ ਕਰਦਾ ਚੰਗਾ ਗੱਲ ਤਾਂ ਸੁਣ ਲੋ ਥੱਲੇ ਕਰਦਾ ਵੀਰੇ ਜੇ ਬੰਦ ਹੋ ਗਏ ਨਹੀਂ ਹੋ ਸਕਦਾ ਸੀ ਜਾ ਮੇਰੀ ਗੱਲ ਮੈਨੂੰ ਫੜ ਲਿਆ ਪਰ ਮੇਰੀ ਸਹੀ ਗੱਲ ਜੇ ਤੁਹਾਡੇ ਜੋੜਦਾ ਦੋਸਤ ਕਮਾਲ ਕਰਦਾ ਮੇਰੀ ਗੱਲ ਪਈ ਜੰਨੇ ਯਾਰ ਮੈਂ ਗੱਲ ਜਿਹੜੀ ਗੱਲ ਜੇ ਗੱਲ ਕਾਨੂੰਨੀ ਪ੍ਰਕਿਰਿਆ ਚ ਆ ਕੇ ਛੱਡਿਆ ਜਾਊਗਾ ਮੰਨ ਲੋ ਇਹ ਦੱਸ ਨੂੰ ਨਹੀਂ ਬਿਛੜਦੇ ਇਹ ਭਰੋਸਾ ਦੇ ਕੇ ਆਪਾਂ ਨੂੰ ਮੁੱਕਰ ਜਾਂਦੇ ਆ ਕਿ ਕਿੱਧਰ ਦੀ ਫਿਰ ਗੱਲ ਆਪਾਂ ਮਰਦੇ ਕਿ ਜਿੱਥੇ ਜਾਇਜ਼ ਬਚ ਗਈ ਜਾਂ ਤਾਕਤ ਬਚ ਗਈ ਜਾਂ ਸਰਕਾਰ ਦੇ ਲਿਖਾ ਬਚ ਗਈਆਂ ਜਾਂ ਮੁਖਵੰਦਰੀ ਕੋਠੀ ਬਚ ਗਈ ਕਿ ਪਾਸੇ ਜੇ ਬਈ ਮੇਰੀ ਗੱਲ ਸੁਣ ਲੋ ਆਪਾਂ ਨੂੰ ਪਹਿਲੀ ਗੱਲ ਚਾਹੀ ਸੀ ਵੀ ਨੌਜਵਾਨਾਂ ਮੈਂ ਮੰਨਦਾ ਤੁਹਾਡੇ ਜੋਸ਼ ਨੂੰ ਭਾਵਨਾ ਨੂੰ ਸਮਝਦਾ ਕਦਰ ਕਰਦਾ ਬੋਲੋ ਅਜਿਤ ਕਰਦਾ ਬਾਈ ਮੇਰੀ ਗੱਲ ਸੁਣ ਮੈਂ ਤੇ ਵਾਅਦੇ ਕੱਢਦੇ ਵਾਅਦੇ ਕੱਢ ਬੋਲਿਆ ਗਏ ਹੂੰ ਤੁਸੀਂ ਮੇਰੇ ਇੱਕ ਬੋਲ ਦੇ ਉੱਤੇ ਫੁੱਲ ਜਿਹਾ ਨੌਜਵਾਨ ਆ ਆਉਣੇ ਧੰਨਵਾਦ ਹੈ ਤੁਹਾਡਾ ਜਾਨ ਦੇਣ ਤੱਕ ਜਾਂਦੇ ਹੂੰ ਪਰ ਮੈਂ ਤੁਹਾਡੇ ਲਈ ਕਦੇ ਵੀ ਗਲਤ ਫੈਸਲਾ ਨਹੀਂ ਕਰੂੰਗਾ ਮੈਂ ਪ੍ਰਮਾਤਮਾ ਨੂੰ ਹਾਰ ਜਾਨਦੇ ਕਹਿੰਦਾ ਯਾਰ ਤੇਰੇ ਪਿੱਛੇ ਯਕੀਨ ਹੈ ਬਾਈ ਯਾਰ ਤੇਰੇ ਪਿੱਛੇ ਯਕੀਨ ਹੈ ਯਕੀਨ ਹੈ ਕੋਈ ਗੱਲ ਨਹੀਂ ਬ੍ਰਾਸ ਕਿੱਧਰ ਗਈ ਆਈ ਹੈ ਠੀਕ ਹੈ ਅਗਲੀ ਜੇ ਆਗੇ ਅਜੀ ਬੜੇ ਜਿਵੇਂ ਆਗੇ ਸਰ ਦੇ ਬਖੀਰ ਬੜ ਬੜਾ ਛੱਡਣੇ ਸਾਰਿਆਂ ਨੂੰ ਜਿਹੜੇ ਨੁਕਸਾਨ ਦੀ ਪਰਪਾਈ ਹੋਈ ਆ ਆਪਣਾ ਨੁਕਸਾਨ ਹੋਇਆ ਉਹਦੀ ਪਰਪਾਈ ਕਰਨ ਲਈ ਭਾਈ ਇਹਨਾਂ ਨੇ ਇਹ ਵੀ ਭਰੋਸਾ ਦਿੱਤਾ ਕਿ ਮੇਰੇ ਰਤਨਦੀਪ ਢਾਲੀ ਵਾਲੋ ਦਾ ਮੋਬਾਈਲ ਅੱਜ ਤੋੜਿਆ ਗਿਆ ਉਹ ਬਾਹਰ ਬਾਹਰ ਰਹਿੰਦੇ ਆ ਹਜੇ ਛੱਡੇ ਨਹੀਂ ਸਾਰੇ ਵੀਰੇ ਸਾਰੇ ਨਾ ਜਿੰਨਾ ਤੇ ਆਪਣੇ ਕੋਲ ਸੁਨੇਹਣਾ ਨਹੀਂ ਨਾ ਹੁੰਦਾ ਬਿਸ਼ਰਤ ਤੇ ਜਾਂਦੇ ਨਹੀਂ ਹੋਰ ਦੱਸ ਲੈ ਲੈ ਨਾਲ ਦੀ ਨਾਲ ਜੀ ਸਾਹਿਬ ਸੁਨੇਹਾ ਤੇ ਲਾਓ ਜੀ ਬੰਦਲਾ ਛੱਡ ਦਿਓ ਛੱਡ ਦੇ ਬਈ ਛੱਡ ਦੇ ਅਗਲੀ ਗੱਲ ਸੁਣ ਲਓ ਇਹ ਜਿਹੜੀ ਗੱਲ ਤੇ ਕੋਟ ਫਸਿਆ ਸੀ ਅੱਪਾ ਇਹ ਕਦੇ ਜਵਾਨ ਤੋਂ ਆਪਾਂ ਕਹਿੰਦੇ ਨਹੀਂ ਲਾਉਣੀ ਪਰ ਤੇ ਚਾਰਜ ਕਰੋ ਕਸਰ ਕਰੋ ਉਹਦੇ ਆਪਣੀ ਸਹਿਮਤੀ ਬਣੀ ਆ ਬਿਨਾ ਸਰਤ ਰਿਹਾਈ ਹੋਈ ਆ ਹੁਣ ਤੁਹਾਡੇ ਨਾਲ ਬੀਡੀ ਜੀ ਪਸਾਉ ਸਰਦਾਰ ਸਿੰਘ ਜੀ ਇਹ ਗੱਲਬਾਤ ਕਰਨਗੇ ਤੁਸੀਂ ਧਿਆਨ ਨਾਲ ਲਾਗੋ ਕਿ 2 ਮਿੰਟ ਹੀ ਹੋਣਾ 2 ਮਿੰਟ ਹੀ ਹੋਣਾ ਉਸ ਤੋਂ ਬਾਅਦ 5-7 ਮਿੰਟ ਆਪਾਂ ਦੁਬਾਰਾ ਲਾਉਣੀ ਹੈ ਉਸ ਤੋਂ ਬਾਅਦ ਆਪਣੀ ਕਿਹੜੀ ਅਗਲੀ ਗੱਲਬਾਤ ਚੱਲ ਜੇ